ਸਤਿ ਸ੍ਰੀ ਅਕਾਲ ਦੋਸਤੋ ਸਾਰਿਆਂ ਨੂੰ, ਮੈਂ ਤੁਹਾਡਾ ਵੀਰ Bittu Nizampur ਸਵਾਗਤ ਕਰਦਾ ਦੀ ਇੱਕ ਹੋਰ ਵੀਡੀਓ ਵਿੱਚ। ਦਰਸ਼ਕੋ, ਆਪਣਾ ਵੀਰ ਆ ਛੋਟਾ ਕਜਨਾ, ਇਹਨੇ ਨਾ ਲੋਡਰ ਲੈ ਕੇ ਆਂਦਾ ਮੱਕੀ ਦਾ ਅਚਾਰ ਪਾਉਣ ਵਾਲਾ, ਤੇ ਆਪਾਂ ਵੀਰ ਤੋਂ ਜਾਣਾਂਗੇ ਵੀ ਕਿਹੜੀ ਕੰਪਨੀ ਦਾ ਲਿਆਂਦਾ ਤੇ ਕਿੰਨੇ ਦਾ ਲਿਆਂਦਾ ਤੇ ਕੀ ਰੇਟ ਚੱਲਦਾ ਇੱਥੇ, ਸਾਰੀਆਂ ਗੱਲਾਂ ਬਾਤਾਂ ਕਰਾਂਗੇ ਆਪਾਂ ਵੀਰ ਨਾਲ। ਤੁਸੀਂ ਬਣੇ ਰਹੋ ਵੀਡੀਓ ਦੇ ਨਾਲ। ਜੇ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਤੇ ਕਰਦੇ ਆਂ ਵੀਰ ਨਾਲ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ?
ਵਧੀਆ। ਨਿੰਦਰ ਵੀਰੇ, ਪਹਿਲਾਂ ਤਾਂ ਦਰਸ਼ਕਾਂ ਨੂੰ ਆਪਣਾ ਨਾਂ ਤੇ ਪਿੰਡ ਦਾ ਨਾਂ ਵੇਰਵਾ ਦੇ ਦੇ ਇੱਕ ਵਾਰ।
ਠੀਕ ਆ ਜੀ। ਮੇਰਾ ਨਾਮ ਆ ਜੀ ਨਰਿੰਦਰ ਸਿੰਘ ਤੇ ਮੇਰਾ ਪਿੰਡ ਆ ਆਪਣੇ ਲਸਾੜਾ, ਜਿਹੜਾ ਕਿ ਆਪਣੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਪੈਂਦਾ, ਡਾਕਖਾਨਾ ਨਿਜ਼ਾਮਪੁਰ ਪੈਂਦਾ ਜੀ ਆਪਾਂ ਨੂੰ।
ਹਾਂਜੀ, ਠੀਕ ਹੈ ਜੀ।
ਹਾਂਜੀ।
ਹਾਂਜੀ, ਤੇ ਨਿੰਦਰ ਵੀ ਤੇਰਾ ਇਹ ਮਨ ਕਿਵੇਂ ਵਿਚਾਰ ਬਣਿਆ ਵੀ ਆਪਾਂ ਲੋਡਰ ਲਿਆ ਜਾਵੇ, ਮੰਨ ਲਾ ਕਿਵੇਂ ਸੋਚਿਆ ਤਾਂ ਇਹ?
ਇਹਦਾ ਵੀਰੇ ਵਿਚਾਰ ਬਣਿਆ ਆਪਣਾ ਪਿਛਲੇ ਸਾਲ।
ਅੱਛਾ,
ਪਿਛਲੇ ਸਾਲ ਜਦੋਂ ਨਾ ਆਪਾਂ ਅਚਾਰ ਪਾ ਰਹੇ ਸੀਗੇ, ਉਦੋਂ ਇਹਦੀ ਬਹੁਤ ਕਿੱਲਤ ਆਈ ਆ ਸਾਡੇ ਪਿੰਡ 'ਚ, ਲੋਡਰ ਮਿਲਦਾ ਨਹੀਂ ਸੀਗਾ।
ਹਾਂ, ਠੀਕ ਹੈ,
ਤੇ ਉਦੋਂ ਤੋਂ ਹੀ ਅਸੀਂ ਵਿਚਾਰ ਬਣਾਇਆ ਵੀ ਆਪਾਂ ਨੂੰ ਇਹ ਚੀਜ਼ ਦੀ ਲੋੜ ਆ ਆਪਣੇ ਪਿੰਡ ਨੂੰ ਵੀ, ਤੇ ਆਪਾਂ ਨੂੰ ਲੈਣਾ ਚਾਹੀਦਾ।
ਹਾਂ ਹਾਂ ਹਾਂ,
ਤੇ ਉਸ ਤੋਂ ਬਾਅਦ ਅਸੀਂ ਕਈ ਬੰਦਿਆਂ ਨੂੰ ਪੁੱਛਿਆ ਵੀ, ਛੇ ਮਹੀਨੇ ਅਸੀਂ ਇਹਦੇ ਉੱਪਰ ਲਾਏ ਨੇ ਵੀ ਇਹ ਆਪਾਂ ਨੂੰ ਬੈਨੀਫਿਟ ਰਹੂਗਾ, ਕਿਤੇ ਲਾਸ ਤਾਂ ਨਹੀਂ ਦਊਗਾ।
ਠੀਕ ਆ, ਠੀਕ ਹੈ,
ਛੇ ਮਹੀਨੇ ਲਾ ਕੇ ਉਸ ਤੋਂ ਬਾਅਦ ਦੇ ਵਿੱਚ ਵੀਰੇ ਆਪਾਂ ਫਿਰ ਇਹ ਲੈ ਕੇ ਆਂਦਾ।
ਉਹ ਠੀਕ ਆ। ਅੱਜ ਅੱਜ ਕੱਲ੍ਹ ਦੀ ਜ਼ਰੂਰਤ ਵੀ ਆ, ਲੋਕ ਸਾਰੇ ਚਾਰ ਕੰਨੀ ਹੋ ਗਏ ਹੁਣ, ਹੋ ਗਏ ਜ਼ਿਆਦਾ ਹੋ ਗਏ ਲੋਕ ਹੁਣ ਕਿ ਨਹੀਂ?
ਜ਼ਰੂਰਤ ਵੀ ਆ, ਚਾਰ ਕਿੰਨੀ ਜ਼ਿਆਦਾ ਹੋ ਗਈ, ਜ਼ਿਆਦਾ ਹੋ ਗਈ ਜੀ, ਬਿਲਕੁਲ ਹੀ ਜੀ।
ਹਾਂ, ਜ਼ਰੂਰਤ ਵੀ ਆ।
ਹਾਂਜੀ।
ਤੇ ਫਿਰ ਆਪਾਂ ਕਿਹੜੀ ਕੰਪਨੀ ਦਾ ਲਿਆ ਇਹ?
ਇਹ ਆਪਾਂ ਲੈ ਕੇ ਆਂਦਾ ਵੀਰੇ ਬਸੰਤ ਵਾਲਿਆਂ ਦਾ, ਬਸੰਤ ਮੋਗਾ।
ਅੱਛਾ, ਮੋਗਾ, ਠੀਕ ਆ।
ਹਾਂ ਜੀ,
ਮੰਨ ਲਾ ਫੀਲਡ ਦੇ ਵਿੱਚ ਕੰਪਨੀਆਂ ਹੋਰ ਵੀ ਬੜੀਆਂ ਨੇ, ਕੰਪੀਟੀਸ਼ਨ ਬੜਾ, ਤੈਨੂੰ ਪਤਾ ਹੀ ਆ, ਤੇ ਬਸੰਤ ਵਾਲਿਆਂ ਦੀ ਕਿਵੇਂ ਸੋਚਿਆ ਵੀ ਬਸੰਤ ਵਾਲਿਆਂ ਦੀ ਲਿਆ ਜਾਵੇ?
ਹਾਂਜੀ ਹਾਂਜੀ। ਬਾਈ ਬਸੰਤ ਵਾਲਿਆਂ ਦਾ ਇੱਕ ਤਾਂ ਆਪਣੇ ਪਿੰਡ ਪਹਿਲਾਂ ਆਇਆ ਹੋਇਆ।
ਠੀਕ ਆ,
ਸਭ ਨੂੰ ਜਿਹੜੀ ਇਹਦੀ ਖਾਸੀਅਤ ਆ, ਇਹਦਾ ਅਚਾਰ ਬਹੁਤ ਵਧੀਆ, ਮਤਲਬ ਮਲਾਈ ਅਚਾਰ ਦੀ ਤੇ ਦਾਣੇ ਨੂੰ ਗ੍ਰਾਈਂਡਿੰਗ ਪੂਰੀ ਵਧੀਆ ਕਰਦਾ।
ਅੱਛਾ, ਹਾਂ, ਠੀਕ ਆ, ਹਾਂ,
ਤੇ ਉਸ ਤੋਂ ਬਾਅਦ ਦੇ ਵਿੱਚ ਰੋਗੇ ਨੂੰ ਜਿੰਨਾ ਮਰਜ਼ੀ ਦੇਈ ਚੱਲ, Tractor ਤਕੜਾ ਚਾਹੀਦਾ ਆਪਾਂ ਨੂੰ, ਜਿੰਨਾ ਮਰਜ਼ੀ ਰੁੱਗ ਦੇਈ ਚੱਲ, ਇਹਨੇ ਪਰਵਾਹ ਨਹੀਂ ਪਰਵਾਹ ਨਹੀਂ ਮੰਨਣੀ ਹੈਗੀ।
ਅੱਛਾ, ਹਾਂ ਹਾਂ, ਕੋਈ ਪਰਵਾਹ ਨਹੀਂ। ਅੱਛਾ ਅੱਛਾ, ਠੀਕ ਆ।
ਹਾਂ ਜੀ, ਕੋਈ ਪਰਵਾਹ ਨਹੀਂ ਮੰਨਦਾ।
ਯਾਨੀ ਕੋਈ ਪਰਵਾਹ ਨਹੀਂ ਮੰਨਦਾ ਹੈਗਾ, ਜਿੰਨਾ ਮਰਜੀ ਬੰਦਾ ਰੁੱਗ ਲਾਉਣ ਵਾਲੇ ਚਾਹੀਦੇ ਨੇ, ਇੱਕ Tractor ਤਕੜਾ ਚਾਹੀਦਾ ਕਿ ਨਹੀਂ?
ਹਾਂ ਜੀ, ਰੁੱਗ ਲਾਉਣ ਵਾਲਾ ਚਾਹੀਦਾ, ਤਾਂ Tractor ਤਕੜਾ ਚਾਹੀਦਾ। ਜਿਵੇਂ ਆਪਾਂ ਨੂੰ ਪਤਾ ਹੀ ਆ ਜੌਂਡੀਅਰ ਚੱਲ ਰਿਹਾ ਪਿੱਛੇ, ਜਾਣੀ ਬਸ ਤਗੜਾ Tractor ਤਕੜਾ ਚਾਹੀਦਾ,
ਆਹੋ, ਆਪਾਂ ਮੰਨ ਲਾ ਜੇ ਆਪਾਂ ਕਹਿ ਦਈਏ ਪੰਜਾਬੀ ਭਾਸ਼ਾ 'ਚ ਧੱਕੜਾ ਪੂਰਾ ਕਿ ਨਹੀਂ?
ਤੱਕ ਤਕੜਾ ਜੀ, ਫੁੱਲ ਵਧੀਆ ਜਾਣੀ ਕੰਮ ਦਿੰਦਾ ਜੀ।
ਹਾਂ ਹਾਂ ਹਾਂ। ਤੇ ਫਿਰ ਮੰਨ ਲਾ ਅੱਜ ਕੱਲ੍ਹ ਲੇਬਰ ਵਗੈਰਾ ਦੀ ਬੜੀ ਸਮੱਸਿਆ, ਤੈਨੂੰ ਲੇਬਰ ਮਿਲ ਗਈ ਵਧੀਆ?
ਵੀਰੇ ਲੇਬਰ ਦਾ ਦੇਖੋ ਇਦਾਂ ਹੁੰਦਾ, ਲੇਬਰ ਆਪਾਂ ਵੀ ਲੈ ਲੈਂਦੇ ਹੁੰਦੇ ਆ, ਤੇ ਉਹਦੇ ਸੈਕਿੰਡ ਨੰਬਰ ਤੇ ਆਪਾਂ ਨੂੰ ਜਿਵੇਂ ਲੇਬਰਾਂ ਬੈਠੀਆਂ ਨੇ, ਕਈ ਵਾਰੀ ਜਿਹਨੇ ਪਾਉਣਾ ਹੁੰਦਾ ਅਚਾਰ ਉਹਦੇ ਕੋਲੇ ਵੀ ਲੇਬਰ ਬੈਠੀ ਹੁੰਦੀ ਆ, ਉਹ ਆਪਦੀ ਵੀ ਪਵਾ ਲੈਂਦਾ ਹੁੰਦਾ।
ਹਾਂ ਹਾਂ ਹਾਂ, ਸਹੀ ਗੱਲ ਆ।
ਇਹ ਜਾਣੀ ਬੰਦੇ ਤੇ ਡਿਪੈਂਡ ਕਰਦਾ ਵੀ ਆਪਣੇ ਕੋਲੇ ਵੀ ਲੇਬਰ ਹੈਗੀ ਆ, ਕਿਉਂ ਆਪਣੇ ਕੰਟੈਕਟ ਅੱਗੇ ਦੀ ਅੱਗੇ ਫਿਰ ਵਧੀ ਜਾਂਦੇ ਨੇ ਜਿਹੜੀ ਫੀਲਡ ਦੇ ਵਿੱਚ ਆਪਾਂ ਪੈ ਜਾਂਦੇ ਆ, ਫਿਰ ਉਹਦੇ ਕਰਕੇ ਆਪਣੇ ਕੋਲੇ ਲੇਬਰ ਵੀ ਆ ਤੇ ਗਾਹਾਂ ਬੰਦਿਆਂ ਕੋਲੇ ਵੀ ਲੇਬਰ ਹੁੰਦੀ ਆ ਜੀ।
ਹਾਂ ਹਾਂ, ਸਹੀ ਗੱਲ ਆ। ਹਾਂ ਹਾਂ, ਠੀਕ ਆ। ਤੇ ਕੰਮ ਵਧੀਆ ਮਿਲੀ ਜਾਂਦਾ?
ਕੰਮ ਵੀਰੇ ਦੇਖੋ ਹਜੇ ਤਾਂ ਚੱਲਦਾ ਠੰਡਾ ਹੀ, ਤੁਹਾਨੂੰ ਐਵੇਂ ਝੂਠ ਬੋਲੀਏ, ਹਜੇ ਜਾਣੀ ਕਦੇ ਉਹਨੂੰ ਫੜ ਲਾ, ਕਦੇ ਉਹਨੂੰ ਫੜ ਲਾ।
ਹਾਂ, ਅੱਛਾ, ਹਾਂ
ਮੰਨ ਕੇ ਚੱਲੋ ਜਿਹੜੀ ਇਹ ਅਸਲੀ ਕੰਮ ਹੈਗਾ ਇਹਦਾ, ਜਦੋਂ ਆਪਣੀ ਕਣਕ ਵਾਲੇ ਵੱਢ 'ਚ ਜਿਹੜੀ ਮੱਕੀ ਬੀਜਦੇ ਆ, ਉੱਥੇ ਜਾ ਕੇ ਜਦੋਂ ਮੱਕੀ ਨੇ ਉਹ ਮੱਕੀ ਦਾ ਅਚਾਰ ਪੈਣਾ, ਫੇਰ ਵੀਰੇ ਇਹਦਾ ਫੁੱਲ ਕੰਮ ਆ।
ਹਾਂ ਹਾਂ, ਹੂੰ ਹੂੰ, ਫੇਰ ਕੰਮ ਆ ਜਾਣੀ ਫੁੱਲ। ਹਾਂ, ਚੱਲੀ ਜਾਂਦਾ,
ਹਾਂ, ਹਜੇ ਵੀ ਜਾਣੀ ਚੱਲੀ ਜਾਂਦਾ। ਹਾਂ, ਪਰ ਜਦੋਂ ਕਹਿੰਦੇ ਹੁੰਦੇ ਆ ਨਾ ਵੀ ਮਤਲਬ ਰਾਹ ਨਹੀਂ ਮਿਲਦਾ ਹੈਗਾ, ਉਹ ਉਦੋਂ ਧੱਕ ਪੈਂਦੀ ਹੈ ਇਹਦੀ।
ਪੂਰੀ ਧੱਕ ਪੈਂਦੀ ਆ ਯਾਰ ਕਿ ਹਾਂ ਹਾਂ, ਸਹੀ ਗੱਲ ਆ।
ਹਾਂ ਜੀ।
ਹਾਂ, ਤੇ ਯਾਨੀ ਬੰਦੇ ਵਧੀਆ ਨੇ ਤੇਰੇ ਨਾਲ ਇਹ?
ਹਾਂ, ਬੰਦੇ ਵਧੀਆ ਨੇ ਵੀਰੇ।
ਇਹ ਵੀ ਜਿਹੜਾ ਛੱਲੀਆਂ ਤੜਾ ਕੇ ਚਾਰ ਪਾਉਂਦੇ ਨੇ ਵਿੱਚ, ਜਿਵੇਂ ਆਪਾਂ ਵੀਰਾ ਪਾਉਣ ਲੱਗਿਆ, ਇਹਦੇ ਯਾਰ ਉਹ ਛੱਲੀਆਂ ਵਿੱਚ ਪਾਉਣ ਤੇ ਕੋਈ ਫਰਕ ਆਇਆ?
ਹਾਂ ਜੀ, ਹਾਂ ਜੀ ਵੀਰੇ, ਦੇਖੋ ਫਰਕ ਤਾਂ ਹੈਗਾ।
ਅੱਛਾ।
ਕਿੱਥੇ ਤਾਂ ਹੁਣ ਮੰਨ ਕੇ ਚੱਲੋ ਵੀ ਦਸ ਟਾਂਡਿਆਂ ਦੇ ਵਿੱਚ ਦਸ ਛੱਲੀਆਂ ਨੇ, ਉਹਨਾਂ ਦਾ ਚਾਰ ਪੈਣਾ, ਵਿੱਚ ਦਾਣਾ ਪੈਣਾ, ਤੇ ਇੱਕ ਪਾਸੇ ਆ ਜਾਂਦੀਆਂ ਨੇ ਆਪਣੇ ਬਿਨਾਂ ਟਾਂਡਿਆਂ ਤੋਂ, ਵਿੱਚ ਛੱਲੀ ਨਹੀਂ ਹੈਗੀ।
ਹਾਂ, ਸਹੀ ਗੱਲ ਆ, ਸਹੀ ਗੱਲ ਆ। ਹਾਂ ਹਾਂ, ਸਹੀ ਗੱਲ ਆ।
ਯਾਨੀ ਫਰਕ ਤਾਂ ਜ਼ਰੂਰ ਪੈਂਦਾ। ਦੇਖੋ ਦਾਣਾ ਨਾਲ ਪਾਉਣਾ ਹੀ ਪੈਣਾ, ਉਹ ਤਾਂ ਜੈ ਚਾਹ ਉਹੋ ਜਿਹੀ ਬਣਨੀ ਆ ਆਪਣੀ, ਜਿਹੋ ਜਿਹੇ ਆਪਾਂ ਗੁੜ ਪਾਵਾਂਗੇ, ਠੀਕ ਹੈ ਨਾ ਜੀ।
ਹਾਂ ਹਾਂ, ਸਹੀ ਗੱਲ ਆ। ਹਾਂ ਹਾਂ, ਉਹੀ ਗੱਲ ਆ ਯਾਨੀ,
ਬਾਕੀ ਦੇਖੋ ਹਰੇਕ ਦਾ ਆਪੋ ਆਪਣਾ ਦਿਮਾਗ ਆ, ਆਪੋ ਆਪਣਾ ਤਜਰਬਾ ਕੰਮ ਕਰਦਾ ਬੰਦੇ ਦਾ ਜੀ,
ਸਹੀ ਗੱਲ ਆ। ਹਾਂ ਹਾਂ, ਤੇ ਯਾਨੀ ਕੋਈ ਕਿਵੇਂ ਪਸੰਦ ਕਰਦਾ, ਕੋਈ ਕਿਵੇਂ ਪਸੰਦ ਕਰਦਾ।
ਕੋਈ ਕਿਵੇਂ ਪਸੰਦ ਕਰਦਾ।
ਸਹੀ ਗੱਲ ਆ ਤੇਰੀ।
ਹਾਂ ਜੀ, ਹੁਣ ਇੱਧਰ ਵੀਰ ਉਹਨਾਂ ਨੇ ਚਾਰ ਵੀ ਪਾ ਲੈਣਾ ਤੇ ਨਾਲ ਇਹ ਛੱਲੀਆਂ ਤੋੜੀਆਂ ਪਈਆਂ ਨੇ, ਇਹਨਾਂ ਤੋਂ ਵੀ ਕੰਮ ਲੈ ਕੇ ਇਨਕਮ ਹੋ ਜਾਣੀ ਹੈ, ਇਹਨਾਂ ਨੂੰ ਵੇਚ ਦੇਣੀਆਂ ਨੇ।
ਹਾਂ ਹਾਂ, ਇਹਨੂੰ ਕੰਮ ਵੇਚ ਦੇਣੀਆਂ ਨੇ ਇਹ ਕਿ ਨਹੀਂ?
ਹਾਂ ਜੀ, ਰੇਟ ਵਧੀਆ ਜੀ।
ਮੈਂ ਵੀਰੇ ਨੂੰ ਪੁੱਛਿਆ ਜੀ, ਵੀਰੇ ਕਹਿੰਦਾ ਕੋਈ ਦੁੱਧ ਦਾ ਬੜਾ ਫਰਕ ਨਹੀਂ ਪੈਂਦਾ ਹੈਗਾ, ਕਹਿੰਦਾ ਪਹਿਲਾਂ ਪਵਾ ਕੇ ਦੇਖਿਆ ਹੋਇਆ।
ਹਾਂ ਜੀ, ਦੇਖੋ ਨਾਲ, ਹਾਂ ਜੀ, ਇਹ ਵੀਰ ਉਹਨਾਂ ਨੇ ਪਿਛਲੀ ਵਾਰੀ ਵੀ ਪਾਇਆ ਸੀਗਾ ਆਪਣੇ, ਤੇ ਮੰਨ ਕੇ ਚੱਲੋ ਵੀ ਦਾਣਾ ਤਾਂ ਦੇਖੋ ਡੰਗਰਾਂ ਨੂੰ ਪਾਉਣਾ ਹੀ ਪੈਣਾ ਜੀ ਇਹਦੇ ਨਾਲ, ਉਹਦਾ ਫੀਡ ਪਾਉਣਾ ਹੀ ਪੈਣਾ।
ਹਾਂ ਹਾਂ, ਸਹੀ ਗੱਲ ਆ। ਉਹ ਤਾਂ ਉਹਦਾ ਪੱਕੀ ਆ ਫੀਲਡ ਆ ਇਹਦਾ, ਦਾਣਾ ਪੱਕਾ ਹੈਗਾ ਹੀ ਹੈਗਾ।
ਹਾਂ ਜੀ, ਜਾਣੀ ਇਹਦੇ ਨਾਲ ਰਾਜੀ ਰੂਜੀ ਡੰਗਰ ਵਧੀਆ ਹੁੰਦੇ ਨੇ, ਵਧੀਆ ਜਾਣੀ ਕੰਮ ਕਰਦਾ ਭਾਈ।
ਸਹੀ ਗੱਲ ਆ। ਹਾਂ ਹਾਂ, ਤੇ ਜਾਨੀ ਹੋਰ ਤੈਨੂੰ ਉਹਦੇ ਵਿੱਚ ਕੋਈ ਸਮੱਸਿਆ ਤਾਂ ਨਹੀਂ ਆਉਂਦੀ?
ਹਾਂ ਜੀ। ਨਹੀਂ ਵੀਰੇ, ਸਮੱਸਿਆ ਇਹਨਾਂ ਦੀ ਵੀ ਇਹ ਕੰਪਨੀ ਵਾਲਿਆਂ ਦੀ ਜਾਣੀ ਬੰਦਿਆਂ ਦੀ ਕੋਈ ਨਹੀਂ ਆਈ।
ਹਾਂ,
ਹੁਣ ਨਵਾਂ ਕਰਕੇ ਅੱਜ ਦੂਜੀ ਤੀਜੀ ਵਾਰੀ ਚਲਾਇਆ, ਨਾਟਾ ਨੋਟ ਖੁੱਲਦੇ ਨੇ ਮਾੜੇ ਮੋਟੇ।
ਉਹ ਚੱਲ ਇਹ ਤਾਂ ਮਾੜਾ ਮੋਟਾ ਹੋਈ ਜਾਂਦਾ ਹੁੰਦਾ।
ਹਾਂ ਦੇਖੋ, ਉਹ ਬੰਦੇ ਅੱਜ ਸਪੈਸ਼ਲ ਆ ਰਹੇ ਨੇ ਆਪਣੇ ਕੋਲੇ।
ਅੱਛਾ
ਹਾਂ, ਉਹ ਦੇਖਣ ਨੂੰ ਇਹਨੂੰ ਵੀ ਕੋਈ ਪ੍ਰੋਬਲਮ ਚੈੱਕ ਕਰਨ ਨੂੰ ਮੋਗੇ ਤੋਂ ਆਪਣੇ ਕੋਲੇ ਸਪੈਸ਼ਲ ਸੌ ਕਿਲੋਮੀਟਰ ਤੇ ਆ ਰਹੇ ਨੇ ਬੰਦੇ।
ਅੱਛਾ, ਜਾਨੀ ਚੈੱਕ ਕਰਨ ਆ ਰਹੇ ਨੇ। ਇਹ ਵੀ ਬੜੀ ਵਧੀਆ ਗੱਲ ਆ ਵੀ ਉਹ ਬੜੇ ਬੰਦੇ ਆ ਰਹੇ ਨੇ ਇੱਥੇ ਕਿ ਨਹੀਂ ਦੇਖਣ ਆਪਦੀ ਮਸ਼ੀਨ ਨੂੰ ਚੱਲਦੇ ਨੂੰ।
ਹਾਂ ਜੀ, ਮਸ਼ੀਨ ਨੂੰ ਬਿਲਕੁਲ ਹੀ ਜੀ।
ਆਪਾਂ ਲਿਆ ਤੇ ਆਪਾਂ ਜੇ ਗੱਲ ਕਰੀਏ ਤੇ ਕਿੰਨੇ ਪ੍ਰਾਈਸ ਦਾ ਲਿਆ ਤੇ ਕਿੰਨੇ ਦਾ ਲਿਆ ਪਿਆ ਗਿਆ ਤੈਨੂੰ ਇਹ?
ਹਾਂ ਵੀਰੇ, ਇਹ ਆਪਾਂ ਨੂੰ ਪਿਆ ਪੂਰਾ ਜਾਣੀ ਹੈਵੀ ਕੁਆਲਿਟੀ ਦੇ ਵਿੱਚ, ਗੇਅਰ ਬਾਕਸ ਜਾਣੀ ਤਕੜਾ ਲਾ ਕੇ, ਧਾਕੜ ਲਾ ਕੇ, ਜਾਣੀ ਆਪਾਂ ਆਪਦੀ ਸਾਈ ਤੇ ਇੱਕ ਲੱਖ ਨੱਬੇ ਹਜ਼ਾਰ ਦਾ ਵੀਰੇ ਆਪਾਂ ਨੂੰ।
ਅੱਛਾ, ਹਾਂ, ਅੱਛਾ, ਯਾਨੀ ਸਸਤੇ ਵੀ ਨੇ ਦੋ। ਹਾਂ,
ਹਾਂ ਸਸਤੇ ਦੇਖੋ, ਉਹ ਤਾਂ ਉਹੀ ਚਾਹ ਵਾਲੇ ਗੁੜ ਵਾਲੀ ਗੱਲ ਆ ਗਈ।
ਉਹ ਚਾਹ ਵਾਲੀ ਗੱਲ ਹੀ। ਹਾਂ ਹਾਂ
ਹਾਂ, ਕਿਉਂ ਆਏ ਆਪਾਂ ਅੱਜ ਪੈਸਾ ਸਸਤਾ ਲਾ ਦਈਏ, ਕੱਲ ਨੂੰ ਆਪਾਂ ਨੂੰ ਫੇਰ ਤਕਲੀਫ ਆਈ ਜਾਵੇ, ਉਹਦਾ ਕੋਈ ਫਾਇਦਾ ਨਹੀਂ ਹੈਗਾ ਜੀ।
ਹਾਂ, ਸਹੀ ਗੱਲ ਆ। ਕਿ ਕਿੰਨੇ ਕੁ ਕੁਆਂਟਲ ਦਾ ਇਹ?
ਇਹ ਹੈਗਾ ਵੀਰੇ ਮੰਨ ਕੇ ਚੱਲੋ ਦਸ ਕੁਇੰਟਲ ਦੇ ਉੱਤੇ ਹੀ ਹੋਊਗਾ, ਥੱਲੇ ਨਹੀਂ ਹੈਗਾ।
ਬਾ ਫਿਰ ਤਾਂ ਪੂਰਾ ਹੈਵੀ ਆ ਯਾਨੀ ਇਹ ਇਹ ਬਾਕੀ ਯਾਨੀ ਇਹ ਤੋਂ ਹਲਕੇ ਵੀ ਹੈਗੇ ਨੇ ਜੇ ਕਿਸੇ ਨੇ ਲੈਣੇ ਹੋਣ
ਪੂਰਾ ਹੈਵੀ ਆ ਵੀਰੇ, ਹਾਂ ਪੂਰਾ ਤੱਕ ਹਲਕੇ। ਹਾਂ ਦੇਖੋ ਹਲਕੇ ਦਾ ਬਾਕੀ ਉਹਦਾ ਮਤਲਬ ਹਰੇਕ ਕੰਪਨੀ ਦੇ ਆਪੋ ਆਪਣੇ ਰੇਟ ਨੇ ਜੀ।
ਆਪਣਾ। ਸਹੀ ਗੱਲ ਆ। ਹਾਂ ਹਾਂ,
ਹਾਂ ਜੀ, ਤੇ ਹੁਣ ਗੇਅਰ ਬਾਕਸ ਆ ਇਹਦਾ ਆਪਾਂ ਆਪ ਤਿਆਰ ਕਰਵਾ ਕੇ ਲਾਇਆ ਸੀਗਾ, ਸਾਈ ਵਾਲਾ ਹੀ ਕੰਮ ਆ ਵੀਰੇ।
ਅਜੇ ਸਾਈ ਤੇ ਕਰਵਾਏ ਦਾ ਫਰਕ ਹੀ ਰਹਿੰਦਾ।
ਹਾਂ ਜਾਣੀ ਵਧੀਆ ਪੂਰਾ ਗੇਅਰ ਬਾਕਸ ਵੱਡਾ ਲੱਗਿਆ ਹੋਇਆ ਇਹਨੂੰ।
ਹਾਂ ਹਾਂ, ਸਹੀ ਗੱਲ ਆ। ਠੀਕ ਆ, ਤੇ ਕੰਮ ਵਧੀਆ ਵਿੱਚ ਤਾਂ ਚੱਲ ਮਿਲੀ ਜਾਂਦਾ ਹਜੇ ਤਾਂ।
ਹਾਂ ਕੰਮ ਮਿਲੀ ਜਾਂਦਾ। ਬਾਕੀ ਵੀਰੇ ਆਪਣੇ ਇਹਨੂੰ ਲੈਣ ਦੇ ਮਾਸਟਰਮਾਈਂਡ ਨੇ ਆਪਣੇ ਡਾਕਟਰ ਕੁਲਵਿੰਦਰ ਸਿੰਘ ਆ ਮੇਰੇ ਪਿੰਡ ਕਿੰਦਾ।
ਅੱਛਾ,
ਹਾਂ ਉਹਨਾਂ ਦੀ ਸਲਾਹ ਸਲੂ ਲਈ ਇੱਕ ਰੱਬੋਂ ਦਾ ਮੁੰਡਾ ਆਪਣੇ ਗੋਲਡੀ ਡੈਰੀ ਆ ਉਹਦੀ ਵੀ ਮੁੰਡੇ ਦੀ, ਉਹਨਾਂ ਨੇ ਜਾਣੀ ਆਪਾਂ ਰਲ ਮਿਲ ਕੇ ਉਹਨਾਂ ਨੂੰ ਪੁੱਛਿਆ ਗਿੱਛਿਆ, ਫੇਰ ਆਪਾਂ ਇਹ ਚੀਜ਼ ਲਈ।
ਠੀਕ ਆ, ਠੀਕ ਆ। ਅੱਛਾ, ਹਾਂ ਹਾਂ, ਮੈਂ ਵੀ ਕੰਮ ਦਵਾਵਾਂਗੇ ਅੱਗੇ ਕਾ ਪਹਿਲੀ ਵਾਰ ਹੁੰਦਾ ਹੀ ਆ ਨਵੇਂ ਬੰਦੇ ਨੂੰ ਨਾ।
ਹਾਂ ਹਾਂ ਜੀ, ਹੁਣ ਜਿਵੇਂ ਕੁਲਵਿੰਦਰ ਸਿੰਘ ਆ ਮੁੰਡਾ ਡਾਕਟਰ, ਉਹ ਵੀ ਆਪਣੇ ਏਰੀਏ 'ਚ ਵਧੀਆ ਫੇਰਾ ਤੋਰਾ ਉਹ ਮਤਲਬ ਕੱਢੀ ਜਾਂਦਾ ਕੰਮ ਆਪਾਂ ਨੂੰ, ਵਧੀਆ ਜਾਣੀ ਸਾਥ ਦਿੰਦੇ ਨੇ ਬੰਦੇ।
ਹਾਂ, ਠੀਕ ਆ। ਹਾਂ ਹਾਂ ਹਾਂ, ਚਲੋ ਵਧੀਆ ਕੰਮ ਮਿਲਣਾ ਚਾਹੀਦਾ।
ਹਾਂ ਜੀ, ਹਾਂ ਜੀ,
ਆਪਾਂ ਤਾਂ ਐਵੇਂ ਕਹਿੰਦੇ ਆ ਪ੍ਰਮਾਤਮਾ ਅੱਗੇ ਦੁਆ ਕਰਨਾ ਤੇਰਾ ਵਧੀਆ ਲੋਡਰ ਚੱਲੇ, ਕੰਮ ਤੈਨੂੰ ਵਧੀਆ ਮਿਲੇ ਕਿ ਨਹੀਂ।
ਵਧੀਆ ਲੋਡਰ ਚੱਲੇ, ਸਹੀ ਗੱਲ ਆ ਵੀਰੇ, ਬਿਲਕੁਲ ਜੀ।
ਹਾਂ, ਤੇ ਆਪਣਾ ਕੀ ਰੇਟ ਚੱਲਦਾ ਮੰਨ ਲਾ ਆਪਣੇ ਏਰੀਆ ਦੇ ਵਿੱਚ ਇੱਥੇ?
ਦੇਖੋ ਵੀਰੇ ਰੇਟ ਇਸ ਟਾਈਮ ਦਾ ਮੰਨ ਕੇ ਚੱਲੋ ਪੰਦਰਾਂ ਸੌ ਦੇ ਅਟੇ ਸਟੇ ਚੱਲਦਾ, ਪੰਦਰਾਂ ਸੌ ਤੋਂ ਦੋ ਹਜ਼ਾਰ ਦੇ ਵਿੱਚ, ਕਿਉਂ ਇਹ ਵੀ ਆਪਣੇ ਰਿਸ਼ਤੇਦਾਰੀ ਨੇ, ਕੋਈ ਰੇਟ ਦੀ ਜਾਣੀ ਅਜੇ ਗੱਲ ਹੀ ਨਹੀਂ ਕੀਤੀ ਹੈਗੀ।
ਠੀਕ ਆ। ਹਾਂ, ਠੀਕ ਆ। ਹਾਂ ਹਾਂ
ਹਾਂ ਜੀ, ਜਦੋਂ ਸੀਜ਼ਨ ਚੱਲ ਪਿਆ ਦੇਖੋ ਫੇਰ ਦੋ ਹਜ਼ਾਰ ਦੇ ਦੋ ਹਜ਼ਾਰ ਅਬ ਇੱਥੇ ਕੀ ਜਾਣੀ ਦੋ ਹਜ਼ਾਰ ਹੀ ਮੰਨ ਕੇ ਚੱਲੋ, ਉਹਦਾ ਢੁਕਵੀਂ ਜੀ ਦਿਹਾੜੀ ਦੋ ਹਜ਼ਾਰ ਮੰਨ ਲਓ।
ਅੱਛਾ, ਬਈਏ ਵਿੱਚੇ ਲਾ ਕੇ।
ਨਹੀਂ ਨਹੀਂ, ਆਪਣੀ ਇਕੱਲੀ ਲੋਡਰ ਦੀ, ਆਪਾਂ ਇਕੱਲਾ ਲੋਡਰ ਦੇਣਾ, ਲੋਡਰ ਦੇਣਾ ਜੀ।
ਹਾਂ, ਲੋਡਰ ਦੀ ਦਿਹਾੜੀ ਦੋ, ਆਪਾਂ ਆਪਾਂ ਅਗਲਾ ਲੋਡਰ ਦੇਣਾ ਅਗਲੇ ਨੂੰ, Tractor ਅਗਲੇ ਦਾ।
ਹਾਂ ਜੀ, ਸਾਰਾ ਕੁਝ ਅਗਲੇ ਦਾ।
ਹਾਂ, ਸਾਰਾ ਕੁਝ ਅਗਲੇ ਦਾ, ਆਪਾਂ ਲੋਡਰ ਦੇਣਾ ਅਗਲਾ।
ਹਾਂ ਜੀ, ਆਪਾਂ ਲੋਡਰ ਦੇਣਾ ਜੀ।
ਠੀਕ ਆ,
ਉਹਦਾ ਮੰਨ ਕੇ ਚੱਲੋ ਦੋ ਹਜ਼ਾਰ ਰੁਪਈਆ ਮੰਨ ਕੇ ਚੱਲੋ, ਕੋਈ ਯਾਰ ਮਿੱਤਰ ਆਉਂਦਾ ਉਹ ਸੌ ਹੇਠ ਉੱਤਾ ਕਰਨਾ ਪੈਂਦਾ ਜੀ।
ਚੱਲ ਘੱਟ ਵੀ ਜਾਂਦਾ। ਹਾਂ ਹਾਂ ਹਾਂ, ਸਾਰਾ ਕੁਝ ਦੇਖਣਾ ਪੈਂਦਾ ਫੀਲਡ।
ਹਾਂ ਜੀ, ਜਾਣੀ ਸਾਰਾ ਕੁਝ ਦੇਖਣਾ ਪੈਂਦਾ।
ਹਾਂ
ਜੇ ਹੁਣ ਆਪਾਂ ਮੰਨ ਕੇ ਚੱਲੋ ਵੀ ਉਹੀ ਕੈੜੇ ਹੋ ਗਏ ਬੈਠ ਗਏ ਵੀ ਬਾਈ ਏਦੂ ਘੱਟ ਤਾਂ ਦੇਣਾ ਨਹੀਂ, ਦੇਖੋ ਫੀਲਡ ਦੇ ਵਿੱਚ ਉਤਰਨ ਲਈ ਆਪਾਂ ਨੂੰ ਸਾਰਾ ਕੁਝ ਦੇਖਣਾ ਪੈਣਾ।
ਹਾਂ ਹਾਂ, ਸਾਰਾ ਕੁਝ ਕਰਨਾ ਪੈਂਦਾ। ਇਹ ਤਾਂ ਨਿੰਦਰ ਤੇਰੀ ਸੋਚ ਵਧੀਆ ਵੀਰੇ।
ਹਾਂ ਜੀ,
ਹਾਂ, ਤੇ ਜੇ ਆਪਾਂ ਉਹ ਕਹੀਏ ਵੀ ਬਈਏ ਵੀ ਫਿਰ ਨਾਲੇ ਮਿਲੀ ਜਾਂਦਾ ਕੰਮ ਬਈਆਂ ਨਾਲ, ਵਧੀਆ ਬਈਆਂ ਨੂੰ।
ਹਾਂ ਵੀਰੇ, ਬਈਆਂ ਨੂੰ ਨਾਲ ਹੀ ਮਿਲੀ ਜਾਂਦਾ। ਇਹ ਆਪਣੇ ਬਿਹਾਰੀ ਬੰਦੇ ਵੀ ਵਧੀਆ ਕੰਮ ਕਰੀ ਜਾਂਦੇ ਨੇ, ਇੱਧਰਲੇ ਵੀ ਆਪਣੇ ਵਧੀਆ ਕੰਮ ਕਰਦੇ ਨੇ।
ਹਾਂ ਹਾਂ ਹਾਂ, ਅੱਛਾ ਅੱਛਾ, ਆਪਣੇ ਪੰਜਾਬੀ ਬੰਦੇ ਵਧੀਆ ਕੰਮ।
ਹਾਂ, ਪੰਜਾਬੀ ਬੰਦੇ ਵੀ ਵੀਰੇ ਵਧੀਆ ਕੰਮ ਕਰਦੇ ਨੇ। ਮਦਨੀਪੁਰ ਆਪਣੇ ਲੇਬਰ ਉਹ ਵੀ ਵਧੀਆ, ਸਾਰੇ ਪਿੰਡਾਂ ਦੇ ਵਿੱਚ ਹੀ ਲੇਬਰ ਹੈਗੀ ਆ, ਵਧੀਆ ਕੰਮ।
ਅੱਛਾ, ਠੀਕ ਆ, ਠੀਕ ਆ। ਦਰਸ਼ਕੋ, ਆਪਾਂ ਇਹਦੇ ਵਿੱਚ ਬਾਈ ਦਾ ਲੋਡਰ ਜਿਹੜਾ ਚੱਲਦਾ ਉਹਦੇ ਸ਼ਾਰਟ ਵਿੱਚ ਪਾ ਦੇਣੇ ਨੇ ਤੇ ਬਾਈ ਦਾ ਨੰਬਰ ਵੀ ਸਕਰੀਨ ਤੇ ਮੈਂਸ਼ਨ ਕਰ ਦਾਂਗੇ ਆਪਾਂ। ਤੇ ਬਾਈ ਨੂੰ ਵੱਧ ਤੋਂ ਵੱਧ ਕੰਮ ਮਿਲੇ, ਕਿਉਂਕਿ ਨਵਾਂ ਲਿਆ ਬਾਈ ਨੇ, ਆਪਣੇ ਏਰੀਆ 'ਚ ਹੈ ਵੀ ਘੱਟ ਕਿ ਨਹੀਂ। ਤੇ ਨਿੰਦਰ ਇੱਕ ਵਾਰੀ ਨੰਬਰ ਬੋਲ ਦੇ ਵੀਰੇ ਫਿਰ ਵੀ ਆਪਣਾ।
ਹਾਂ ਜੀ, ਆਪਣਾ ਹਾਂਜੀ ਆਪਣਾ ਨੰਬਰ ਹੈਗਾ ਜੀ ਅਠੱਤਰ ਅੱਠ ਸੌ ਚੁਰਾਸੀ ਉੱਨੀ ਜ਼ੀਰੋ ਪੱਚੀ ਜੀ, ਅਠੱਤਰ ਅੱਠ ਚੁਰਾਸੀ ਜੀ ਉੱਨੀ ਜ਼ੀਰੋ ਪੱਚੀ ਜੀ।
ਠੀਕ ਆ, ਠੀਕ ਆ ਵੀਰੇ। ਤੇ ਲਾਸਟ ਦੇ ਵਿੱਚ ਕੋਈ ਕਿਸਾਨਾਂ ਨੂੰ ਸੰਦੇਸ਼, ਕੋਈ ਮੈਸੇਜ, ਜਾਣਕਾਰੀ ਦੇਣਾ ਚਾਹੁੰਦਾ ਮੈਂ ਆਪਦੇ ਕੰਨੀਓ ਕੋਈ ਤੂੰ?
ਵੀਰੇ ਜਾਣਕਾਰੀ ਤਾਂ ਦੇਖੋ,
ਨਹੀਂ, ਕਿਸਾਨਾਂ ਨੂੰ ਕੋਈ ਮੈਸੇਜ ਮੰਨ ਲਾ।
ਹਾਂਜੀ ਮੈਸੇਜ ਮੰਨ ਕੇ ਚੱਲੋ ਵੀ ਪਹਿਲਾਂ ਤਾਂ ਆਪਾਂ ਨੂੰ ਸਭ ਨੂੰ ਜਿਹੜੀ ਮੇਨ ਪੁਆਇੰਟ ਆ ਉਹ ਪਾਣੀ ਦਾ।
ਹਾਂ ਹਾਂਜੀ, ਠੀਕ ਆ,
ਆਪਾਂ ਨੂੰ ਮਤਲਬ ਐਸੀ ਫਸਲ ਬੀਜਣੀ ਚਾਹੀਦੀ ਆ ਜਿਹਦੇ ਵਿੱਚ ਪਾਣੀ ਦੀ ਘੱਟ ਲਾਗਤ ਹੋਵੇ।
ਸਹੀ ਗੱਲ ਆ। ਜਿਵੇਂ ਮੱਕੀ ਵੀ ਪਾਣੀ ਬਹੁਤ ਲੈਂਦੀ ਆ।
ਠੀਕ ਹੈ ਜੀ। ਮੱਕੀ ਵੀ ਬਹੁਤ ਜ਼ਿਆਦਾ ਪਾਣੀ ਖਾਂਦੀ ਆ ਭਰਾਵਾ, ਇਹਦਾ ਬੱਸ ਕਰਾਉਂਦੀ ਆ।
ਹਾਂ ਹਾਂ, ਚਾਹੇ ਆਪਾਂ ਲੋਡਰ ਲੈ ਆਈਏ ਪਰ ਫਿਰ ਵੀ ਪਾਣੀ ਦੀ ਬਚਤ ਕਰਨੀ ਚਾਹੀਦੀ ਆ।
ਹਾਂ, ਪਾਣੀ ਦੀ ਬੱਚਤ ਜ਼ਰੂਰੀ ਆ। ਦੇਖੋ ਮੇਨ ਪੁਆਇੰਟ ਹੀ ਇਹ ਆ, ਅੱਜ ਤੋਂ ਆਪਣੇ ਪੁੱਤ ਬੜੋਤੇ ਹੋਣੇ ਨੇ, ਉਹਨਾਂ ਲਈ ਆਪਾਂ ਸਾਫ਼ ਕਰ ਰਹੇ ਹਾਂ ਬਸ।
ਹਾਂ, ਨਾਲੇ ਇੱਕ ਗੱਲ ਹੋਰ ਦੱਸ ਕੋ ਤੁਹਾਨੂੰ ਦੱਸਦੀ ਆ, ਮੈਂ ਹਜੇ ਕੱਲੇ ਪੜ੍ਹ ਕੇ ਹਟਿਆ ਨਾ, ਪਰਸੋਂ ਗਿਆ ਸੀ, ਗੱਲ ਤਾਂ ਗਿਆ ਹੋਇਆ ਸੀ, ਤੇ ਵੀ ਕਹਿੰਦੇ ਚਾਈਨਾ ਨੇ ਚੌਲ ਬੀਜਣੇ ਆਪਦੇ ਬੰਦ ਕਰਤੇ, ਉਹਦੇ ਪਾਣੀ ਥੱਲੇ ਗਿਆ।
ਅੱਛਾ,
ਦੁਨੀਆ ਦੇ ਵਿੱਚ ਸਾਰਿਆਂ ਤੋਂ ਵੱਧ ਚੌਲ ਖਾਣ ਵਾਲੀ ਕੰਟਰੀ ਚਾਈਨਾ, ਠੀਕ ਆ, ਤੇ ਸਾਰਿਆਂ ਨਾਲੋਂ ਵੱਧ ਚੌਲ ਉਗਾਏ ਜਾਂਦੇ ਨੇ ਪੰਜਾਬ ਦੇ ਵਿੱਚ।
ਚਾਈਨਾ, ਸਹੀ, ਪੰਜਾਬ ਦੇ ਵਿੱਚ
ਜੇ ਕਹਿੰਦੇ ਇਹੀ ਹਾਲ ਰਿਹਾ, ਮੰਨ ਲਾ ਦੋ ਹਜ਼ਾਰ ਚਾਲੀ ਤੱਕ ਪਾਣੀ ਖਤਮ ਆ।
ਖਤਮ, ਸਹੀ ਗੱਲ ਹੈ ਜੀ।
ਆਪਣੀਆਂ ਸਰਕਾਰਾਂ ਨੂੰ ਵੀ ਚਾਹੀਦਾ, ਆਪਾਂ ਨੂੰ ਤਾਂ ਕੋਈ ਇੰਨਾ ਬੈਨੀਫਿਟ ਮਿਲਦਾ ਨਹੀਂ, ਸਰਕਾਰ ਦਿੰਦੀ ਨਹੀਂ। ਜਿਹੜੇ ਅੰਬਾਨੀ ਅਡਾਨੀ ਵਰਗੇ ਨੇ ਉਹ ਚੌਲ ਮਹਿੰਗੇ ਵੇਚ ਕੇ ਫਾਇਦਾ ਉਠਾ ਜਾਂਦੇ ਨੇ ਚਾਈਨਾ ਨੂੰ।
ਮੈਂ ਕਿਹਾ ਬਿਲਕੁਲ ਸਹੀ ਹੈ ਜੀ।
ਤੇ ਨਾਲ ਸਾਰਾ ਬੜਾ ਐਕਸਪੋਰਟਰ ਆਪਾਂ ਇੰਡੀਆ ਚੌਲਾਂ ਦਾ, ਉਹਦੇ ਵਿੱਚੋਂ ਸਾਰਿਆਂ ਨਾਲੋਂ ਵੱਧ ਪਾਣੀ ਖਰਾਬ ਕਰਦਾ ਆਪਣਾ ਪੰਜਾਬ।
ਇੰਡੀਆ, ਸਹੀ ਹੈ ਜੀ। ਪੰਜਾਬ, ਬਿਲਕੁਲ ਜੀ। ਪਾਣੀ ਵੱਲ ਤਾਂ ਆਪਾਂ ਨੂੰ ਜ਼ਰੂਰੀ ਧਿਆਨ ਦੇਣਾ ਚਾਹੀਦਾ।
ਹਾਂ, ਜ਼ਰੂਰ ਦੇਣਾ ਚਾਹੀਦਾ।
ਸਹੀ, ਠੀਕ ਆ ਵੀਰੇ, ਓਕੇ, ਠੀਕ ਹੈ ਸਰ, ਠੀਕ ਹੈ, okay, thank you ਵੀਰੇ।
ਤੇ ਬਹੁਤ ਬਹੁਤ ਧੰਨਵਾਦ ਤੇਰਾ ਇੰਦਰ ਵੀਰੇ, ਤਾਂ ਸਮਾਂ ਕੱਢ ਕੇ ਕਿਸਾਨ ਵੀਰਾਂ ਨਾਲ ਜਾਣਕਾਰੀ ਸਾਂਝੀ ਕਰੀ, thank you very much. ਹਾਂਜੀ ਕਿਸਾਨ ਵੀਰੋ, ਜੇ ਤੁਹਾਨੂੰ ਇਹ ਜਾਣਕਾਰੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ, ਜੇ ਫੇਸਬੁੱਕ ਤੇ ਤਾਂ Bittu Nizampur ਪੇਜ ਨੂੰ ਫਾਲੋ ਜ਼ਰੂਰ ਕਰਿਓ। ਤੇ ਮਿਲਾਂਗੇ ਕਿਸੇ ਹੋਰ ਸੋਹਣੀ ਵੀਡੀਓ ਦੇ ਵਿੱਚ। ਧੰਨਵਾਦ।